ਇਸ ਫਲਗੁਣ ਮਹੀਨੇ ਦੀ ਵਿਚਾਰ ਪ੍ਰਾਰੰਭ ਕਰੀਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਲਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਗੁਰਦੇਵ ਇਸ ਮਹੀਨੇ ਦੁਆਰਾ ਸਭਨਾਂ ਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ। ਸਤਿਗੁਰੂ ਜੀਆਂ ਨੇ ਇਸ ਬਾਣੀ ਅੰਦਰ 12 ਮਹੀਨਿਆਂ ਦਾ ਉਪਦੇਸ਼ ਦਿੱਤਾ ਹੈ ਤੇ 14 ਸ਼ਬਦ ਨੇ ਇਸ ਬਾਣੀ ਦੇ ਅੰਦਰ। ਆਰੰਭਤਾ ਕਰਦਿਆਂ ਹੋਇਆਂ ਮਹਾਰਾਜ ਜੀਆਂ ਨੇ ਅਕਾਲ ਪੁਰਖ ਵਾਹਿਗੁਰੂ ਜੀਆਂ ਨੂੰ ਬੇਨਤੀ ਕਰਨ ਦੀ ਜਾਚ ਸਿਖਾਈ ਹੈ। ਸਤਿਗੁਰੂ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਸਤਿਗੁਰੂ ਜੀ, ਅਸੀਂ ਆਪਣੇ ਕੀਤੇ ਹੋਏ ਕਰਮਾਂ ਦੇ ਦੁਆਰਾ ਤੁਹਾਡੇ ਨਾਲੋਂ ਵਿਛੜੇ ਹੋਏ ਹਾਂ। ਆਪ ਜੀਆਂ ਨੇ ਕਿਰਪਾ ਕਰਨੀ ਹੈ ਕਿ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜਨਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਚੇਤ ਵਿਸਾਖ ਇਹ ਜਿਤਨੇ ਵੀ ਮਹੀਨੇ ਚੱਲਦੇ ਆਏ, ਸਤਿਗੁਰੂ ਜੀਆਂ ਨੇ ਇਸ ਟੁੱਟੇ ਹੋਏ ਮਨ ਨੂੰ ਵਾਰ-ਵਾਰ ਗੰਢਣ ਦਾ ਯਤਨ ਕੀਤਾ ਹੈ। ਇਸ ਮਨ ਨੂੰ ਸਤਿਗੁਰੂ ਜੀਆਂ ਦੇ ਚਰਨਾਂ ਅੰਦਰ ਜੋੜਨ ਦਾ ਯਤਨ ਕੀਤਾ ਹੈ। ਇਹਨਾਂ ਮਹੀਨਿਆਂ ਦੇ ਅੰਦਰ ਸਤਿਗੁਰੂ ਜੀਆਂ ਨੇ ਉਪਦੇਸ਼ ਦੇ ਕਰਕੇ ਮਨ ਦਾ ਮਿਲਾਪ ਜਿਹੜਾ ਹੈ ਉਹ ਅਕਾਲ ਪੁਰਖ ਵਾਹਿਗੁਰੂ ਜੀਆਂ ਦੇ ਨਾਲ ਕਰਵਾਇਆ ਹੈ। ਆਖੀਰ ਦੇ ਵਿੱਚ ਜਦੋਂ ਸਤਿਗੁਰੂ ਜੀਆਂ ਨੇ ਕਿਰਪਾ ਕੀਤੀ, ਸਾਧ ਸੰਗਤ ਜੀ, ਇਹ ਜਦੋਂ ਰੁੱਤ ਵੀ ਆਰੰਭ ਹੁੰਦੀ ਹੈ ਨਾ ਫਲ ਗੁਣ, ਇਹਦਾ ਭਾਵ ਹੀ ਇਹ ਹੈ ਕਿ ਚੰਗੇ ਗਿਆਨ ਰੂਪੀ ਫਲ ਜਿਹੜੇ ਨੇ ਉਹਨਾਂ ਨੂੰ ਪ੍ਰਾਪਤ ਕਰ ਲੈਣਾ। ਸਤ, ਸੰਤੋਖ, ਦਇਆ, ਧਰਮ, ਇਹ ਆਦਿਕ ਫਲ ਗੁਣ ਜਿਹੜੇ ਨੇ ਉਹਨਾਂ ਨੂੰ ਪ੍ਰਾਪਤ ਕਰਨਾ। ਫਲ ਗੁਣ ਆਨੰਦ ਉਪਾਰਜਨਾ। ਸਤਿਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਫੱਗਣ ਦੇ ਮਹੀਨੇ ਦੁਆਰਾ ਆਨੰਦ ਉਹਨਾਂ ਦੇ ਹਿਰਦੇ ਅੰਦਰ ਪੈਦਾ ਹੋਇਆ, ਪ੍ਰਗਟ ਹੋਇਆ, ਪ੍ਰਕਾਸ਼ ਹੋਇਆ। ਕਿਹਨਾਂ ਦੇ ਕੋਲ ਆਨੰਦ ਆਇਆ ਹੈ? ਹਰ ਸੱਜਣ ਪ੍ਰਗਟੇ ਆਏ। ਜਿਨ੍ਹਾਂ ਦੇ ਹਿਰਦੇ ਅੰਦਰ ਆਣ ਕਰਕੇ ਹਰੀ ਸੱਜਣ ਪਰਮਾਤਮਾ ਵਾਹਿਗੁਰੂ ਉਹਨਾਂ ਦੇ ਹਿਰਦੇ ਅੰਦਰ ਪ੍ਰਗਟ ਹੋ ਗਏ। ਸਤਿਗੁਰ ਕਹਿੰਦੇ ਉਹਨਾਂ ਦੇ ਅੰਦਰ ਆਨੰਦ ਔਰ ਖੇੜਾ ਜਿਹੜਾ ਹੈ ਉਹ ਬਣਿਆ ਆਇਆ ਹੈ। ਫਿਰ ਪੜੋ ਜੀ।
ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟਿ ਆਏ।
ਸਤਿਗੁਰ ਕਹਿੰਦੇ ਉਹਨਾਂ ਦੇ ਹਿਰਦੇ ਅੰਦਰ ਭਾਈ ਆਨੰਦ ਪੈਦਾ ਹੁੰਦਾ ਹੈ, ਜਿਨ੍ਹਾਂ ਦੇ ਹਿਰਦੇ ਅੰਦਰ ਪ੍ਰਮਾਤਮਾ ਵਾਹਿਗੁਰੂ ਖਸਮ ਜਿਹੜਾ ਉਹ ਆਣ ਕਰਕੇ ਵਸ ਪੈਂਦਾ ਹੈ। ਆਪ ਜੀ ਹਰ ਰੋਜ਼ ਅੰਮ੍ਰਿਤ ਵੇਲੇ ਪੜ੍ਹਦੇ ਹੋ ਨਾ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਤਿਗੁਰ ਕਹਿੰਦੇ ਕਦੋਂ ਆਨੰਦ ਹੁੰਦਾ ਹੈ? ਜਦੋਂ ਸੱਚਾ ਵਾਹਿਗੁਰੂ ਉਸ ਦੀ ਪ੍ਰਾਪਤੀ ਹੋ ਜਾਵੇ। ਸੱਚੇ ਵਾਹਿਗੁਰੂ ਦੀ ਪ੍ਰਾਪਤੀ ਦੇ ਨਾਲ ਆਨੰਦ ਪੈਦਾ ਹੁੰਦਾ ਹੈ। ਦੁਨੀਆਂਦਾਰੀ ਦੇ ਲੋਕ ਸਤਿਗੁਰੂ ਕਹਿੰਦੇ ਆਨੰਦ ਆਨੰਦ ਆਖਦੇ ਨੇ, ਪਰ ਆਨੰਦ ਅਸਲ ਦੇ ਵਿੱਚ ਹੈ ਕੀ? ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਕਰ ਕਿਰਪਾ ਕਿਲਵਿਖ ਕੱਟੇ ਗਿਆਨ ਅੰਜਨ ਸਾਰਿਆ। ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੈ ਸਵਾਰਿਆ। ਕਹੇ ਨਾਨਕ ਇਹੋ ਆਨੰਦ ਹੈ, ਆਨੰਦ ਗੁਰੂ ਤੇ ਜਾਣਿਆ। ਆਨੰਦ ਅਸਲ ਦੇ ਵਿੱਚ ਹੈ ਹੀ ਉਦੋਂ ਜਦੋਂ ਪ੍ਰਮਾਤਮਾ ਵਾਹਿਗੁਰੂ ਜੀਆਂ ਦੀ ਪ੍ਰਾਪਤੀ ਹੋ ਜਾਵੇ। ਹਰ ਸੱਜਣ ਪ੍ਰਗਟੇ ਆਏ, ਜਦੋਂ ਪ੍ਰਮਾਤਮਾ ਵਾਹਿਗੁਰੂ ਜੀਆਂ ਦਾ ਪ੍ਰਕਾਸ਼ ਹੋ ਜਾਵੇ, ਸਤਿਗੁਰੂ ਜੀ ਹਿਰਦੇ ਅੰਦਰ ਪ੍ਰਗਟ ਹੋ ਜਾਣ, ਤੇ ਉਦੋਂ ਸਾਧ ਸੰਗਤ ਜੀ ਆਨੰਦ ਜਿਹੜਾ ਹੈ ਉਹ ਸਵੈ ਸੁਭਾਅ ਹੀ ਆ ਜਾਂਦਾ ਹੈ। ਪ੍ਰਗਟ ਹੋਣ ਤੋਂ ਭਾਵ ਕੀ ਹੈ? ਜਿਵੇਂ ਧਰਤੀ ਦੇ ਅੰਦਰ ਪਾਣੀ ਹੈ ਨਾ, ਉਸ ਨੂੰ ਪ੍ਰਗਟ ਕਰਨਾ ਪੈਂਦਾ ਹੈ। ਜਿਵੇਂ ਦੁੱਧ ਦੇ ਅੰਦਰ ਘੀ ਹੈ, ਉਸ ਨੂੰ ਪ੍ਰਗਟ ਕਰਨਾ ਪੈਂਦਾ ਹੈ। ਤੇ ਪ੍ਰਗਟ ਕਿਵੇਂ ਹੋਵੇਗਾ? ਜਿਵੇਂ ਸਤਿਗੁਰੂ ਕਹਿੰਦੇ ਨੇ ਨਾ, ਭਾਂਡਾ ਧੋਏ ਬੈਸ ਧੂਪ ਦੇਵਹੁ, ਤਉ ਦੁੱਧੈ ਕੋ ਜਾਵਹੁ, ਦੂਧ ਕਰਮ ਫੁਨ ਸੁਰਤ ਸਮਾਇਨ, ਹੋਏ ਨਿਰਾਸ ਜਮਾਵਹੁ, ਜਪਹੁ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਸਤਿਗੁਰੂ ਆਨੰਦ ਕਿਵੇਂ ਪ੍ਰਗਟ ਹੋਵੇ? ਇਸ ਮਨ ਦੇ ਭਾਂਡੇ ਨੂੰ ਸਾਫ਼ ਕਰਨਾ ਪੈਂਦਾ ਹੈ। ਮਨ ਦੇ ਭਾਂਡੇ ਨੂੰ ਸਾਫ਼ ਕਰਕੇ ਨਾਮ ਦੇ ਨਾਲ ਸਿੰਚਾਈ ਕਰਨੀ ਪੈਂਦੀ ਹੈ। ਨਾਮ ਦੇ ਨਾਲ ਸਿੰਚਾਈ ਹੋਈ ਤੇ ਫਿਰ ਹਰ ਪਰਮਾਤਮਾ ਵਾਹਿਗੁਰੂ ਜਿਹੜਾ ਹੈ ਉਹ ਆਣ ਕਰਕੇ ਭਾਈ ਪ੍ਰਗਟ ਹੁੰਦਾ ਹੈ।
ਸੰਤ ਸਹਾਈ RAM ਕੈ, ਕਰ ਕਿਰਪਾ ਦੀਆ ਮਿਲਾਈ।
ਪਰਮਾਤਮਾ ਵਾਹਿਗੁਰੂ ਜੀਆਂ ਨੂੰ ਮਿਲਾਉਣ ਦੇ ਵਿੱਚ ਕਿੰਨਾ ਦਾ ਯੋਗਦਾਨ ਹੈ? ਸਤਿਗੁਰ ਕਹਿੰਦੇ ਸੰਤ ਸਹਾਈ RAM ਕੇ। ਹੁਣ ਸੰਤ ਸ਼ਬਦ, ਸਾਧੂ ਸ਼ਬਦ ਹੈ ਕਿ ਅੱਜ ਕੱਲ੍ਹ ਤੇ ਜ਼ਿਆਦਾਤਰ ਈਰਖਾ ਭਰ ਦਿੱਤੀ ਗਈ, ਕੋਈ ਸਾਧੂ ਨਹੀਂ, ਕੋਈ ਸੰਤ ਨਹੀਂ, ਕੋਈ ਮਹਾਤਮਾ ਨਹੀਂ, ਸਭ ਪਖੰਡ ਹੈ। ਹਾਂ ਸਾਧ ਸੰਗਤ ਜੀ, ਇਹ ਗੱਲ ਸੱਚ ਹੈ ਕਿ ਜਦੋਂ ਕੋਈ ਸਾਧੂ ਮਹਾਤਮਾ ਪੁਰਸ਼ ਜਿਹੜਾ ਹੈ ਉਹ ਭਗਤੀ ਕਰਦਾ ਹੈ, ਭਗਤੀ ਦੇ ਅੰਦਰ ਲੀਨ ਹੁੰਦਾ ਹੈ, ਉਸ ਦੇ ਹਿਰਦੇ ਅੰਦਰ ਪਰਮਾਤਮਾ ਦੇ ਗੁਣ ਆਉਂਦੇ ਨੇ। ਪਰ ਆਪਾਂ ਸਹਿ ਸੁਭਾਅ ਜਾਣਦੇ ਹਾਂ, ਪਰ ਸਤਿਗੁਰ ਕਹਿੰਦੇ ਹੈਣ ਵਿਰਲੇ ਨਾਹੀ ਘਣੇ ਫੈਲ ਫਕੜ ਸੰਸਾਰ। ਕਹਿੰਦੇ ਸੰਸਾਰ ਦੇ ਵਿੱਚ ਕੋਈ ਬਹੁਤੇ ਸਾਧੂ ਸੰਤ ਜਨ ਨਹੀਂ, ਪਰ ਹੈ ਸਤਿਗੁਰ ਕਹਿੰਦੇ ਹੈ ਉਹ ਬਹੁਤ ਵਿਰਲੇ, ਹੈ ਉਹ ਬਹੁਤ ਥੋੜੇ ਨੇ। ਇਸ ਕਰਕੇ ਸਭਨਾਂ ਨੂੰ ਨਿੰਦਣਾ ਨਹੀਂ ਚਾਹੀਦਾ। ਸਤਿਗੁਰ ਕਹਿੰਦੇ ਸੰਤ ਅਸਲ ਦੇ ਵਿੱਚ ਹੈ ਕੌਣ ਹੈ? ਗੁਰਬਾਣੀ ਕਹਿੰਦੀ ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਸੰਤ ਕੀ ਹੈ? ਸੰਤ ਪਹਿਰਾਵਾ ਨਹੀਂ। ਸੰਤ ਕੀ ਹੈ? ਸੰਤ ਹੈ ਚੰਗੇ ਗੁਣ। ਸੰਤ ਕੌਣ ਹੈ? ਜਿਨ ਮਿਲ ਮਾਰੇ ਪੰਚ ਸੂਰਬੀਰ, ਐਸੋ ਕੌਣ ਬਰੀ ਰੇ। ਜਿਨ ਪੰਚ ਮਾਰ ਬਿਦਾਰ ਗੁਰਾਰੇ, ਸੋ ਪੂਰਾ ਇਹ ਕਲੀ ਰੇ। ਜਿਨ੍ਹਾਂ ਨੇ ਪੰਜਾਂ ਦੇ ਅੱਗੇ ਜਿੱਤ ਹਾਸਲ ਕੀਤੀ ਹੈ, ਵਿਕਾਰਾਂ ਨੂੰ ਸਾੜ ਕਰਕੇ ਆਪਣੇ ਅੰਦਰੋਂ ਸੁੱਟ ਦਿੱਤਾ ਹੈ, ਅਸਲ ਦੇ ਵਿੱਚ ਉਹ ਹੈ ਸਾਧੂ ਹੈ। ਸਾਧ ਨਾਮ ਨਿਰਮਲ ਤਾ ਕੇ ਕਰਮ। ਸਾਧੂ ਨਾਮ ਕਿਸ ਦਾ ਹੈ? ਜਿਹਦੇ ਕਰਮ ਜਿਹੜੇ ਨੇ ਉਹ ਚੰਗੇ ਨੇ, ਜਿਹਦੇ ਹਿਰਦੇ ਅੰਦਰ ਦਇਆ ਆ ਗਈ, ਜਿਹਦੇ ਹਿਰਦੇ ਅੰਦਰ ਸੱਚ ਦਾ ਰਸਤਾ ਆ ਗਿਆ, ਜਿਹਦੇ ਹਿਰਦੇ ਅੰਦਰ ਪਰਮਾਤਮਾ ਅਕਾਲ ਦੇ ਗੁਣ ਆ ਗਏ। ਸਤਿਗੁਰ ਕਹਿੰਦੇ ਉਹ ਪਿਆਰੇ ਸੰਤ ਜਨ ਨੇ। ਤੇ ਸੰਤ ਸਹਾਈ RAM ਕੇ, ਸੰਤ ਸਹਾਇਤਾ ਕਰਦੇ ਨੇ RAM ਨੂੰ ਮਿਲਾਉਣ ਦੇ ਅੰਦਰ। ਕਿਉਂ? ਕਿਉਂਕਿ ਜਿਹੜਾ ਜੁੜਿਆ ਹੈ ਉਹੀ ਕਿਸੇ ਹੋਰ ਨੂੰ ਜੋੜ ਸਕਦਾ ਹੈ। ਜਿਹੜਾ ਆਪ ਮਿਲਿਆ ਹੈ, ਜਿਹਨੂੰ ਮਿਲਣ ਦੀ ਜੁਗਤੀ ਪਤਾ ਹੈ, ਉਹ ਹੋਰਨਾਂ ਨੂੰ ਆਪਣੀ ਜੁਗਤੀ ਦੱਸ ਕਰਕੇ ਉਸ ਪਰਮਾਤਮਾ ਦੇ ਨਾਲ ਮਿਲਾਪ ਕਰਾ ਸਕਦਾ ਹੈ। ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ, ਮਿੱਤਰ ਅਸਾਡੜੇ ਸੇਈ, ਹਉ ਟੁਟੇਂਦੀ ਜਗ ਸੁਭਾਇਆ, ਜਨ ਨਾਨਕ ਵਿਰਲੇ ਕੇਈ। ਸਤਿਗੁਰ ਕਹਿੰਦੇ ਐਸੇ ਵਿਰਲੇ ਮਹਾਤਮਾ ਲੋਕ ਸੰਤ ਜਨ ਜਿਹੜੇ RAM ਨੂੰ ਮਿਲਾਉਣ ਦੇ ਅੰਦਰ ਸਹਾਇਤਾ ਕਰਦੇ ਨੇ, ਕਰ ਕਿਰਪਾ ਦੀਆ ਮਿਲਾਏ, ਫਿਰ ਉਹਨਾਂ ਨੇ ਕਿਰਪਾ ਰਹਿਮਤ ਕਰਕੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀਆਂ ਦੀ ਜੁਗਤੀ ਸਮਝਾ ਕਰਕੇ ਸਤਿਗੁਰੂ ਜੀਆਂ ਦੇ ਨਾਲ ਜੋੜਿਆ ਹੈ।
ਸੇਜ ਸੁਹਾਵੀ ਸਰਬ ਸੁਖ, ਹੁਣ ਦੁਖਾ ਨਾਹੀ ਜਾਈ।
ਸਤਿਗੁਰੂ ਗਰੀਬ ਨਵਾਜ ਬਖਸ਼ਿਸ਼ ਕਰਦੇ ਨੇ ਜਿਨ੍ਹਾਂ ਹਿਰਦੇ ਅੰਦਰ ਪਰਮਾਤਮਾ ਖਸਮ ਆਣ ਕਰਕੇ ਵਸ ਜਾਵੇ, ਜਿਹਦੇ ਅੰਦਰ ਪਰਮਾਤਮਾ ਆਣ ਕਰਕੇ ਪ੍ਰਗਟ ਹੋ ਜਾਵੇ। ਸਤਿਗੁਰ ਕਹਿੰਦੇ ਸੇਜ ਸੁਹਾਵੀ ਸਰਬ ਸੁਖ, ਉਸ ਮਨੁੱਖ ਦੀ ਹਿਰਦਾ ਸੇਜ ਜਿਹੜੀ ਹੈ ਜਿਸ ਉੱਪਰ ਆਣ ਕਰਕੇ ਪਤੀ ਕੰਤ ਪਰਮਾਤਮਾ ਵਾਹਿਗੁਰੂ ਜੀਆਂ ਦਾ ਵਾਸਾ ਹੋ ਗਿਆ ਹੈ ਨਾ, ਸਤਿਗੁਰ ਕਹਿੰਦੇ ਉਹ ਹਿਰਦਾ ਸੇਜ ਜਿਹੜੀ ਹੈ ਸੁਹਾਵੀ ਹੋ ਜਾਂਦੀ ਹੈ, ਉਹ ਸੋਭਨੀਕ ਹੋ ਜਾਂਦੀ ਹੈ, ਉਹ ਭਾਗਾਂ ਵਾਲੀ ਤੇ ਵਡਿਆਉਣ ਯੋਗ ਹੋ ਜਾਂਦੀ। ਸਤਿਗੁਰ ਕਹਿੰਦੇ ਸਰਬ ਸੁੱਖ, ਫਿਰ ਸਾਰੇ ਸੁੱਖਾਂ ਦਾ ਨਾਮ ਉੱਥੇ ਆਣ ਕਰਕੇ ਵਸ ਜਾਂਦਾ ਹੈ, ਸਾਰੇ ਸੁੱਖਾਂ ਦੀ ਦਾਤ ਜਿਹੜੀ ਹੈ ਉਹ ਪ੍ਰਾਪਤ ਹੋ ਜਾਂਦੀ ਹੈ। ਸਤਿਗੁਰ ਕਹਿੰਦੇ ਹੁਣ ਦੁੱਖਾ ਨਹੀਂ ਜਾਏ, ਫਿਰ ਉੱਥੇ ਭਾਈ ਦੁੱਖਾਂ ਦੀ ਕੋਈ ਵੀ ਥਾਂ ਨਹੀਂ ਰਹਿੰਦੀ। ਫਿਰ ਪੜੋ ਜੀ।
ਸੇਜ ਸੁਹਾਵੀ ਸਰਬ ਸੁਖ, ਹੁਣ ਦੁਖ ਨਾਹੀ ਜਾਏ।
ਸਤਿਗੁਰ ਕਹਿੰਦੇ ਜਿੱਥੇ ਪਰਮਾਤਮਾ ਦਾ ਆਣ ਕਰਕੇ ਟਿਕਾਣਾ ਹੋ ਗਿਆ, ਉੱਥੇ ਕੋਈ ਦੁੱਖਾਂ ਦੀ ਥਾਂ ਨਹੀਂ ਰਹਿੰਦੀ। ਉੱਥੇ ਤੇ ਦੁੱਖ ਦਾਰੂ ਸੁੱਖ ਰੋਗ ਭਇਆ। ਉੱਥੇ ਤੇ ਸੁੱਖ ਜਿਹੜਾ ਰੋਗ ਦੇ ਵਾਂਗ ਤੇ ਦੁੱਖ ਦਾਰੂ ਦੇ ਵਾਂਗ ਨਾਮ ਦੀ ਇਤਨੀ ਵੱਡੀ ਬਦੌਲਤ ਹੈ ਕਿ ਇਸ ਤਰ੍ਹਾਂ ਪ੍ਰਤੀਤ ਹੁੰਦਾ। ਸਤਿਗੁਰ ਕਹਿੰਦੇ ਜਿੱਥੇ ਪ੍ਰਮਾਤਮਾ ਵਾਹਿਗੁਰੂ ਆ ਜਾਵੇ, ਉੱਥੇ ਫਿਰ ਸਾਰੇ ਸੁੱਖਾਂ ਦੀ ਦਾਤ ਪ੍ਰਾਪਤ ਹੁੰਦੀ ਹੈ, ਸਾਰੇ ਸੁੱਖਾਂ ਦੀ ਦਾਤ ਪ੍ਰਾਪਤ ਹੋਵੇਗੀ। ਫਿਰ ਕਹਿੰਦੇ ਹੁਣ ਦੁੱਖਾਂ ਨਹੀਂ ਜਾਏ, ਫਿਰ ਕਹਿੰਦੇ ਉੱਥੇ ਦੁੱਖਾਂ ਨੂੰ ਜਗ੍ਹਾ ਨਹੀਂ ਮਿਲਦੀ ਹੈ ਜੀ।
ਇਛ ਪੁੰਨੀ ਵਡ ਭਾਗਣੀ, ਵਰ ਪਾਇਆ ਹਰ ਰਾਏ।
ਕਹਿੰਦੇ ਇਹ ਸਾਡੀ ਜੀਵ ਜਿੰਦ ਜਿਹੜੀ ਹੈ ਇਹ ਵਡਭਾਗਣੀ ਹੈ, ਇਹਦੇ ਮਨ ਦੀ ਆਸ ਪੂਰੀ ਹੋਈ। ਇਸ ਜੀਵ ਜਿੰਦ ਦੇ ਨਾਲ ਪਰਮਾਤਮਾ ਖਸਮ ਪਤੀ ਦਾ ਮਿਲਾਪ ਹੋਇਆ। ਇਹ ਚ ਪੁੰਨੀ ਵਡਭਾਗਣੀ, ਇਹ ਵੱਡਿਆਂ ਭਾਗਾਂ ਵਾਲੀ ਬਣ ਗਈ। ਵਰ ਪਾਇਆ ਹਰ ਰਾਏ। ਇਹਨੇ ਕੀ ਕੀਤਾ ਹੈ? ਇਸ ਜਿੰਦ ਨੇ ਪਰਮਾਤਮਾ ਵਾਹਿਗੁਰੂ ਜੀਆਂ ਦੇ ਵਰ ਨੂੰ ਵਰ ਲਿਆ ਹੈ। ਇਸ ਨੂੰ ਪਾ ਕਰਕੇ ਇਹ ਵੱਡਿਆਂ ਭਾਗਾਂ ਵਾਲੀ ਬਣ ਗਈ ਹੈ। ਜਿਵੇਂ ਭਗਤ ਕਬੀਰ ਜੀ ਕਹਿੰਦੇ ਨੇ ਨਾ, ਕਹੋ ਕਬੀਰ ਮੋਹਿ ਵਿਆਹੇ ਚਲੇ ਹੈ ਪੁਰਖ ਏਕ ਭਗਵਾਨਾ। ਜਦੋਂ ਪਰਮਾਤਮਾ ਦਾ ਮਿਲਾਪ ਇਸ ਸਾਡੀ ਜਿੰਦ ਇਸਤਰੀ ਦੇ ਨਾਲ ਹੋਇਆ, ਇਸ ਖਸਮ ਪਤੀ ਨੇ ਇਸ ਜਿੰਦ ਨੂੰ ਵਿਆਹਿਆ ਹੈ। ਕਹਿੰਦੇ ਕਹੋ ਕਬੀਰ ਮੋਹਿ ਵਿਆਹੇ ਚਲੇ ਹੈ ਪੁਰਖ ਏਕ ਭਗਵਾਨਾ। ਤੇ ਇਸੇ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਕਹਿ ਰਹੇ, ਵਰ ਪਾਇਆ ਹਰ ਰਾਏ। ਇਸ ਜੀਵ ਜਿੰਦ ਨੇ ਪ੍ਰਮਾਤਮਾ ਖਸਮ ਪ੍ਰਮਾਤਮਾ ਦਾ ਵਰ ਪਾ ਲਿਆ ਹੈ ਜੀ।
ਮਿਲ ਸਹੀਆ ਮੰਗਲ ਗਾਵਹੀ, ਗੀਤ ਗੋਵਿੰਦ ਅਲਾਈ।
ਸਤਿਗੁਰ ਕਹਿੰਦੇ ਜਦੋਂ ਫਿਰ ਪ੍ਰਮਾਤਮਾ ਦੇ ਨਾਲ ਇਸ ਜੀਵ ਜਿੰਦ ਦਾ ਮਿਲਾਪ ਹੋਇਆ, ਮਿਲ ਸਹੀਆ ਮੰਗਲ ਗਾਵਹੀ। ਕਹਿੰਦੇ ਸਹੀਆਂ ਜਿਹੜੀਆਂ ਨੇ ਜਗਿਆਸੂ ਜੀਵ ਇਸਤਰੀਆਂ, ਸਤ ਸੰਗੀ ਰੂਪੀ ਇਸਤਰੀਆਂ ਸਹੀਆਂ ਜਿਹੜੀਆਂ ਹਨ, ਮਿਲ ਕਰਕੇ ਪਰਮਾਤਮਾ ਵਾਹਿਗੁਰੂ ਜੀਆਂ ਦੇ ਮੰਗਲ ਤੇ ਸੋਹਲੇ ਗਾਉਂਦੀਆਂ ਹਨ। ਗੀਤ ਗੋਵਿੰਦ ਅਲਾਏ, ਗੋਵਿੰਦ ਪਰਮਾਤਮਾ ਵਾਹਿਗੁਰੂ ਇਸ ਧਰਤੀ ਨੂੰ ਪਾਲਣ ਵਾਲਾ, ਇਸ ਧਰਤੀ ਦਾ ਰੱਖਿਅਕ, ਅੰਧੇਰੇ ਤੋਂ ਚਾਨਣ ਕਰਨ ਵਾਲਾ ਸਤਿਗੁਰੂ ਜਦੋਂ ਐਸੇ ਪਰਮਾਤਮਾ ਵਾਹਿਗੁਰੂ ਜੀਆਂ ਦੇ ਗੁਣ ਗਾਏ, ਮੰਗਲ ਗਾਏ ਹਨ।
ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੇ ਨਾ ਲਾਈ।
ਐਸੇ ਸਤਿਗੁਰੂ ਜੀਆਂ ਦੇ ਗੁਣ ਗਾਉਣ ਦੇ ਨਾਲ ਕੀ ਹੁੰਦਾ ਹੈ ਕਿ ਵੱਡੇ ਭਾਗ ਬਣ ਜਾਂਦੇ ਨੇ। ਐਸੇ ਸਤਿਗੁਰੂ ਜੀਆਂ ਦੇ ਗੁਣ ਗਾਉਣ ਦੇ ਨਾਲ ਕੀ ਹੁੰਦਾ ਹੈ ਕਿ ਵਿਕਾਰ ਦੂਰ ਹੁੰਦੇ, ਮੈਲ ਜਿਹੜੀ ਧੋਤੀ ਜਾਂਦੀ ਹੈ ਤੇ ਚੰਗੇ ਗੁਣਾਂ ਦਾ ਉਜਾਲਾ ਹੁੰਦਾ ਹੈ ਤੇ ਪ੍ਰਗਟ ਹੁੰਦੇ ਨੇ ਚੰਗੇ ਗੁਣ। ਸਤਿਗੁਰ ਕਹਿੰਦੇ ਹਰ ਜਿਹਾ ਅਵਰ ਨਾ ਦਿਸਈ, ਪਰ ਐਸੇ ਸਤਿਗੁਰੂ ਜੀਆਂ ਦੇ ਵਰਗਾ ਹੋਰ ਕੋਈ ਦੂਜਾ ਜਿਹੜਾ ਇਸ ਧਰਤੀ ਦੇ ਉੱਪਰ, ਇਸ ਸੰਸਾਰ ਦੇ ਉੱਪਰ ਨਜ਼ਰ ਨਹੀਂ ਆਉਂਦਾ। ਸਾਧ ਸੰਗਤ ਜੀ, ਜਿਹੜੇ ਗੁਣ ਸਤਿਗੁਰੂ ਜੀਆਂ ਦੇ ਅੰਦਰ ਨੇ, ਦੁਨੀਆ ਦੇ ਅੰਦਰ ਕੋਈ ਵੀ ਤਾਕਤ ਸ਼ਕਤੀ ਆ ਜਾਵੇ ਉਹ ਸਤਿਗੁਰੂ ਜੀਆਂ ਦੀ ਬਰਾਬਰੀ ਨਹੀਂ ਕਰ ਸਕਦੀ। ਜੈਸਾ ਤੂੰ ਤੈਸਾ ਤੁਹੀ ਕਿਆ ਉਪਮਾ ਦੀਜੈ। ਸਤਿਗੁਰੂ ਜੀ ਜਿਵੇਂ ਦੇ ਤੁਸੀਂ ਹੋ ਉਵੇਂ ਦੇ ਕੇਵਲ ਤੁਸੀਂ ਹੋ, ਤੁਹਾਡੀ ਉਪਮਾ ਜਿਹੜੀ ਹੈ ਹੋਰ ਕਿਸੇ ਦੇ ਬਰਾਬਰ ਸਮ ਨਹੀਂ ਕੀਤੀ ਜਾ ਸਕਦੀ, ਕਿਉਂਕਿ ਤੁਸੀਂ ਸਰਬ ਕਲਾ ਭਰਪੂਰ ਹੋ। ਲੱਲਾ ਤਾਕੈ ਲਵੈ ਨਾ ਕੋਊ, ਏਕ ਆਸ ਅਵਰ ਨ ਕੋਊ। ਸਤਿਗੁਰੂ ਜੀ ਤੁਹਾਡੀ ਬਰਾਬਰੀ ਜਿਹੜੀ ਹੈ, ਤੁਹਾਡਾ ਸ਼ਰੀਕ ਤੇ ਵੀ ਇਸ ਸੰਸਾਰ ਦੇ ਅੰਦਰ ਨਹੀਂ ਬਣਿਆ ਅਜੇ ਤੱਕ। ਤੇਰਾ ਸ਼ਰੀਕ ਕੋ ਨਾਹੀ ਜਿਸ ਨੂੰ ਲਵੈ ਲਾਏ ਸੁਣਾਇਆ। ਸਤਿਗੁਰੂ ਜੀ ਜਿਹਦੀ ਸੁਣ ਕਰਕੇ ਔਰ ਤੁਹਾਡੀ ਕਿਸੇ ਦੇ ਨਾਲ ਤੁਲਨਾ ਕੀਤੀ ਜਾਵੇ, ਐਸੇ ਤੁਹਾਡੇ ਵਰਗਾ ਸੱਚੇ ਪਾਤਸ਼ਾਹ ਜੀ ਸੰਸਾਰ ਦੇ ਅੰਦਰ ਕੋਈ ਵੀ ਨਹੀਂ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੇ ਨਾ ਲਾਏ। ਹੋਰ ਦੂਜੇ ਦਾ ਨਾਮ ਜਿਹੜਾ ਉਹ ਕਿਸ ਪ੍ਰਕਾਰ ਲਿਆ ਜਾਵੇ।
ਹਲਤ ਪਲਤ ਸਵਾਰਿਆ ਨਾ, ਨਹਿ ਚਲਾ ਦਿੱਤੀਆਂ ਨ ਜਾਈ।
ਹਲਤ ਤੋਂ ਭਾਵ ਹੈ ਇਹ ਲੋਕ ਤੇ ਪਲਤ ਤੋਂ ਭਾਵ ਹੈ ਪਰਲੋਕ। ਐਸਾ ਸਤਿਗੁਰੂ ਜਿਹੜਾ ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ, ਐਸੇ ਸਤਿਗੁਰੂ ਜੀਆਂ ਦੇ ਚਰਨਾਂ ਦੇ ਨਾਲ ਲੱਗਿਆਂ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹਲਤ ਪਲਤ ਸਵਾਰਿਣ ਲੋਕ ਪਰਲੋਕ ਜਿਹੜਾ ਹੈ ਉਹ ਭਾਈ ਸਵਰ ਜਾਂਦਾ ਹੈ, ਨਿਹਚਲ ਦਿੱਤੀਆਂ ਜਾਏ। ਫਿਰ ਸਤਿਗੁਰੂ ਜੀ ਐਸਾ ਸਵੈਮਾਨ ਟਿਕਾਣਾ ਬਖਸ਼ਿਸ਼ ਕਰਦੇ ਨੇ ਜਿਹੜਾ ਨਿਹਚਲ ਹੈ, ਚਲਾਏ ਮਾਨ ਤੋਂ ਰਹਿਤ ਹੈ। ਐਸੀ ਜਗ੍ਹਾ, ਐਸੀ ਅਵਸਥਾ, ਐਸਾ ਤੁਰੀਆ ਪਦ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ।
ਸੰਸਾਰ ਸਾਗਰ ਤੇ ਰਖਿਆ ਨਾ, ਬਹੁੜ ਨ ਜਨਮ ਧਾਈ।
ਦੁਨੀਆ ਦੀ ਕੋਈ ਵੀ ਚੀਜ਼ ਜੂਨਾਂ ਦੇ ਵਿੱਚੋਂ ਪੈਣ ਤੋਂ ਰੋਕ ਨਹੀਂ ਸਕਦੀ। ਸਤਿਗੁਰੂ ਕਹਿੰਦੇ ਐਸੇ ਸਤਿਗੁਰੂ ਜੀਆਂ ਦੇ ਚਰਨਾਂ ਦੇ ਨਾਲ ਲੱਗਿਆਂ, ਅਕਾਲ ਦੇ ਗੁਣ ਗਾਇਆ, ਹਰੀ ਨੂੰ ਚੇਤੇ ਕੀਤਿਆਂ ਕੀ ਹੋਵੇਗਾ? ਸਤਿਗੁਰੂ ਸੰਸਾਰ ਦੇ ਸਾਗਰ ਤੋਂ ਤੈਨੂੰ ਬਚਾ ਲਵੇਗਾ। ਇਹ ਸਾਗਰ ਜਿਹੜਾ ਹੈ ਵਿਸ਼ਿਆਂ ਦੇ ਨਾਲ, ਵਿਕਾਰਾਂ ਦੇ ਨਾਲ ਠਾਠਾਂ ਮਾਰਿਆ ਹੈ। ਇੱਥੇ ਸਾਗਰ ਦੇ ਅੰਦਰ ਭਾਰੀ ਵਿਕਾਰਾਂ ਦੀ ਅੱਗ ਜਿਹੜੀ ਉਹ ਮੱਚੀ ਹੋਈ ਹੈ। ਸਤਿਗੁਰ ਕਹਿੰਦੇ ਐਸੇ ਸਤਿਗੁਰੂ ਜੀਆਂ ਦੇ ਚਰਨਾਂ ਦੇ ਨਾਲ ਜੁੜ, ਜਿਹੜਾ ਤੈਨੂੰ ਸੰਸਾਰ ਸਾਗਰ ਤੋਂ ਬਚਾ ਲਵੇਗਾ, ਪਾਰ ਲੰਘਾ ਦੇਵੇਗਾ। ਤੇ ਬਾਹੁੜ ਨਾ ਜਨਮੈ ਧਾਏ, ਤੇ ਵਾਰ-ਵਾਰ ਫਿਰ ਤੈਨੂੰ ਜੂਨਾਂ ਦੇ ਵਿੱਚ ਆਉਣਾ ਜਾਣਾ, ਆਉਣ ਜਾਣ ਦਾ, ਜਨਮ ਮਰਨ ਦਾ ਗੇੜ ਜਿਹੜਾ ਹੈ ਉਹ ਨਹੀਂ ਭੁਗਤਣਾ ਪਵੇਗਾ ਜੀ।
ਜਿਹਵਾ ਏਕ ਅਨੇਕ ਗੁਣ ਤਰੇ, ਨਾਨਕ ਚਰਣੀ ਪਾਈ।
ਧੰਨ ਸਤਿਗੁਰੂ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਿ ਅਕਾਲ ਪੁਰਖ ਵਾਹਿਗੁਰੂ ਜੀ, ਸਤਿਗੁਰੂ ਜੀ ਤੁਹਾਡੇ ਗੁਣ ਹੀ ਬਹੁਤੇ ਨੇ, ਕਿਉਂਕਿ ਕਿਸੇ ਮਨੁੱਖ ਦਾ ਇੱਕ ਗੁਣ ਹੋਵੇ, ਕਿਸੇ ਭਗਤ ਦਾ ਕੋਈ ਦੋ ਗੁਣ ਹੋਣ, ਚਾਰ ਗੁਣ ਹੋਣ, ਉਹ ਗਿਣੇ ਜਾ ਸਕਦੇ ਨੇ। ਪਰ ਸੱਚੇ ਵਾਹਿਗੁਰੂ ਜੀ ਤੁਹਾਡੇ ਤੇ ਅਨੇਕ ਗੁਣ ਨੇ ਜਿਹੜੇ ਗਿਣੇ ਨਹੀਂ ਜਾ ਸਕਦੇ। ਜਿਵੇਂ ਆਪਾਂ ਪੜ੍ਹਦੇ ਹਾਂ ਨਾ ਗੁਰਬਾਣੀ ਦੇ ਅੰਦਰ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਸਤਿਗੁਰੂ ਤੁਹਾਡੇ ਕਿਹੜੇ ਕਿਹੜੇ ਗੁਣ ਕਹਿ ਕਹਿ ਕੇ ਗਾਈਏ, ਤੁਸੀਂ ਤੇ ਗੁਣਾਂ ਦੇ ਨਿਧਾਨ ਹੋ, ਤੁਸੀਂ ਤੇ ਗੁਣਾਂ ਦੇ ਖਜ਼ਾਨੇ ਹੋ, ਤੁਸੀਂ ਤੇ ਜੀਵਾਂ ਦੇ ਅੰਦਰ ਗੁਣ ਬਖਸ਼ਣ ਵਾਲੇ ਹੋ ਸਤਿਗੁਰੂ ਜੀ। ਜਿਹਵਾ ਏਕ ਅਨੇਕ ਗੁਣ, ਸਤਿਗੁਰੂ ਸਾਡੀ ਜੀਭਾ ਜਿਹੜੀ ਹੈ ਉਹ ਇੱਕ ਹੈ, ਸਾਡੀ ਰਸਨਾ ਜਿਹੜੀ ਹੈ ਉਹ ਇੱਕ ਹੈ, ਤੇ ਅਨੇਕ ਗੁਣ ਤੁਹਾਡੇ ਗੁਣ ਜਿਹੜੇ ਨੇ ਉਹ ਬਹੁਤੇ ਨੇ। ਜਿਹਵਾ ਏਕ ਕਵਣ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਸਤਿਗੁਰੂ ਜੀ ਇਸ ਜੀਭਾ ਦੇ ਨਾਲ ਤੁਹਾਡਾ ਅੰਤ ਨਹੀਂ ਪਾਇਆ ਜਾ ਸਕਦਾ, ਕਿਉਂਕਿ ਤੁਹਾਡੇ ਗੁਣ ਬੜੇ ਵੱਡੇ ਉੱਚੇ ਹਨ। ਤੁਹਾਡੇ ਗੁਣ ਜਿਹੜੇ ਹਨ ਉਹ ਗਿਣਨ ਦੇ ਵਿੱਚ ਨਹੀਂ ਆਉਂਦੇ, ਪਰ ਹਾਂ ਜਿਹੜੇ ਤੁਹਾਡੇ ਗੁਣਾਂ ਨੂੰ ਚੇਤੇ ਕਰਦੇ ਨੇ ਉਹ ਜੀਵ ਤਰੇ ਨਾਨਕ ਚਰਣੀ ਪਾਏ। ਸਤਿਗੁਰੂ ਜੀ ਉਹ ਤੁਹਾਡੇ ਚਰਨਾਂ ਦੇ ਨਾਲ ਲੱਗ ਕਰਕੇ ਉਹ ਜੀਵ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਹਨ।
ਫਲ ਗੁਣ ਨਿਤ ਸਲਾਹੀਐ, ਜਿਸਨਾ ਤਿਲ ਨਾ ਤਮਾਈ।
ਐਸੇ ਸਤਿਗੁਰੂ ਜੀਆਂ ਨੂੰ ਫਿਰ ਸਦਾ ਹੀ ਧਿਆਉਣਾ ਚਾਹੀਦਾ ਹੈ। ਫਲ ਗੁਣ ਨਿਤ ਸਲਾਹੀਐ, ਨੇਤੀ ਵਡਿਆਉਣਾ ਚਾਹੀਦਾ ਹੈ, ਨੇਤੀ ਪ੍ਰਮਾਤਮਾ ਦੀਆਂ ਸਿਫਤਾਂ ਤੇ ਵਡਿਆਈਆਂ ਕਰਨੀਆਂ ਚਾਹੀਦੀਆਂ ਨੇ। ਵੈਸੇ ਤਾਂ ਸਤਿਗੁਰੂ ਕਹਿੰਦੇ ਜਬ ਲਗ ਦੁਨੀਆ ਰਹੀਐ ਨਾਨਕ ਕੇਸ਼ ਸੁਣੀਐ ਕੇਸ਼ ਕਹੀਐ। ਜਿੰਨਾ ਤੱਕ ਸੰਸਾਰ ਦੇ ਵਿੱਚ ਹਾਂ ਕੁਝ ਕਹਿਣਾ ਵੀ ਚਾਹੀਦਾ ਹੈ, ਪ੍ਰਮਾਤਮਾ ਦੀ ਸਿਫਤ ਕਰਨੀ ਵੀ ਚਾਹੀਦੀ ਹੈ, ਤੇ ਕੰਨਾਂ ਦੁਆਰਾ ਪ੍ਰਮਾਤਮਾ ਦੀ ਸਿਫਤ ਉਹਨੂੰ ਸੁਣਨਾ ਵੀ ਚਾਹੀਦਾ ਹੈ। ਸਤਿਗੁਰ ਕਹਿੰਦੇ ਫਲ ਗੁਣ ਨਿਤ ਸਲਾਹੀਐ, ਜਿਸ ਨੂੰ ਤਿਲ ਨਾ ਤਮਾਏ। ਜਿਹਨੂੰ ਤਿਲ ਜਿੰਨਾ ਵੀ ਤਵਾ ਨਹੀਂ, ਜਿਹੜਾ ਦੇ ਕਰਕੇ ਜਤਾਉਂਦਾ ਨਹੀਂ, ਉਸ ਪਰਮਾਤਮਾ ਦੀ ਵਡਿਆਈ ਕੀਤਿਆਂ, ਨਿਰਾਦਰੀ ਕੀਤਿਆਂ ਉਸ ਪਰਮਾਤਮਾ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਇਤਨਾ ਵੱਡਾ ਹੈ। ਪਰ ਜੇਕਰ ਅਸੀਂ ਉਹਦੇ ਵਡਿਆਈ ਕਰਾਂਗੇ, ਉਹਦੇ ਗੁਣਾਂ ਨੂੰ ਉਚਾਰਾਂਗੇ, ਉਹਦੇ ਗੁਣ ਜਿਹੜੇ ਹਨ ਉਹ ਸਾਡੇ ਅੰਦਰ ਆਣ ਕਰਕੇ ਵਸ ਪੈਣਗੇ। ਤੇ ਸਤਿਗੁਰੂ ਜੀ ਇਸ ਉਪਦੇਸ਼ ਨੂੰ ਬਖਸ਼ਿਸ਼ ਦੇ ਕਰਕੇ ਅੱਗੇ ਮਹਾਰਾਜ ਕਿਰਪਾ ਕਰ ਰਹੇ ਹਨ।
ਜਿਨ ਜਿਨ ਹਰ ਨਾਮ ਧਿਆਇਆ, ਤਿਨ ਕੇ ਕਾਜ ਸਰੇ।
ਸਤਿਗੁਰੂ ਫੱਗਣ ਦੇ ਮਹੀਨੇ ਦੁਆਰਾ ਉਪਦੇਸ਼ ਦਿੰਦੇ ਨੇ, ਭਾਈ ਜਿਹੜਾ ਵੀ ਉਸ ਪਰਮਾਤਮਾ ਦੀ ਸੁਲਝਤਾ ਕਰੇਗਾ ਉਹ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਵੇਗਾ। ਔਰ ਅੱਗੇ ਸਤਿਗੁਰੂ 14ਵੇਂ ਸ਼ਬਦ ਦੀ ਆਰੰਭਤਾ ਕਰਦੇ ਜੋ ਅਖੀਰ ਹੈ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਸਤਿਗੁਰ ਕਹਿੰਦੇ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ RAM। ਅਸੀਂ ਆਪਣੇ ਕਰਮਾਂ ਦੁਆਰਾ ਵਿਛੜੇ ਹੋਏ, ਕਿਰਪਾ ਕਰਕੇ ਮੇਲ ਲਵੋ। ਤੇ ਅਖੀਰ ਦੇ ਵਿੱਚ ਬਖਸ਼ਿਸ਼ ਕਰਦੇ ਨੇ ਜਿਨ੍ਹਾਂ ਜਿਨ੍ਹਾਂ ਨੇ ਭਾਈ ਪਰਮਾਤਮਾ ਦਾ ਨਾਮ ਸਿਮਰਿਆ, ਪਰਮਾਤਮਾ ਅਕਾਲ ਪੁਰਖ ਨੂੰ ਧਿਆਇਆ ਹੈ। ਸਤਿਗੁਰ ਕਹਿੰਦੇ ਤਿਨ ਕੇ ਕਾਜ ਸਰੇ, ਉਹਨਾਂ ਦੇ ਸਾਰੇ ਕਾਰਜ ਜਿਹੜੇ ਹਨ ਉਹ ਸੰਪੂਰਨ ਹੋ ਜਾਂਦੇ ਹਨ।
ਹਰ ਗੁਰ ਪੂਰਾ ਅਰਾਧਿਆ, ਦਰਗਾਹ ਸੱਚ ਖਰੇ।
ਜਿਹਨੇ ਪੂਰੇ ਗੁਰੂ ਦੀ ਆਰਾਧਨਾ ਕੀਤੀ ਹੈ, ਪੂਰੇ ਗੁਰੂ ਨੂੰ ਧਿਆਇਆ ਹੈ, ਕਿਉਂਕਿ ਸਤਿਗੁਰ ਕਹਿੰਦੇ ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਪੂਰੇ ਦੀ ਗੱਲ ਕਿਉਂ ਕੀਤੀ ਹੈ? ਕਿਉਂਕਿ ਅਧੂਰੇ ਵੀ ਕਈ ਤੁਰੇ ਫਿਰਦੇ ਨੇ। ਪੂਰੇ ਦੀ ਗੱਲ ਕਿਉਂ ਕੀਤੀ ਹੈ? ਕਿਉਂਕਿ ਆਪਣੇ ਆਪ ਨੂੰ ਗੁਰੂ ਅਖਵਾਉਣ ਵਾਲੇ ਵੀ ਬਥੇਰੇ ਨੇ। ਪਰ ਸਤਿਗੁਰ ਕਹਿੰਦੇ ਸੱਜਣਾ ਇੱਕ ਗੱਲ ਯਾਦ ਰੱਖੀ, ਜੇ ਵਡਿਆਈ ਕਰਨੀ ਹੈ, ਸਿਫਤ ਕਰਨੀ ਹੈ, ਬੰਦਗੀ ਕਰਨੀ ਹੈ ਤੇ ਪੂਰੇ ਦੀ ਕਰੀ। ਪੂਰੇ ਦੀ ਬੰਦਗੀ ਕੀਤਿਆਂ ਕੀ ਹੋਵੇਗਾ? ਪੂਰੇ ਦੇ ਚਰਨਾਂ ਦੇ ਨਾਲ ਲੱਗਿਆ ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਉਹਨਾਂ ਦਾ ਫਿਰ ਦਰਗਾਹ ਦੇ ਅੰਦਰ ਸੱਚੇ ਔਰ ਸੁਰਖਰੂ ਹੋ ਜਾਂਦੇ ਨੇ। ਉਹਨਾਂ ਦੇ ਮੁਖ ਜਿਹੜੇ ਹਨ ਪੂਰੇ ਦੇ ਚਰਨਾਂ ਦੇ ਨਾਲ ਲੱਗਿਆਂ ਉਹ ਉਜਲੇ ਹੋ ਜਾਂਦੇ ਹਨ।
ਸਰਬ ਸੁਖਾ ਨਿਧ ਚਰਣਾ, ਹਰ ਭਵ ਜਲ ਬਿਖਮ ਤਰੇ।
ਸਤਿਗੁਰ ਕਹਿੰਦੇ ਸਰਬ ਸੁਖਾ ਨਿਧ ਚਰਨ ਹਰ ਭਉਜਲ ਬਿਖਮ ਤਰੇ। ਸਤਿਗੁਰੂ ਸ੍ਰੀ ਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਹਿੰਦੇ ਸਾਰੇ ਸੁੱਖ ਜਿਹੜੇ ਹਨ ਉਹ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਿਆ, ਜਿਹੜਾ ਸੁੱਖਾਂ ਦਾ ਨਿਧਾਨ ਹੈ, ਖਜ਼ਾਨਾ ਹੈ, ਉਹਦੇ ਨਾਲ ਜੁੜਿਆ ਪ੍ਰਾਪਤ ਹੋ ਜਾਂਦੇ ਨੇ। ਤੇ ਭੌਜਲ ਬਿਖਮ ਤਰੇ, ਇਸ ਜਿਹੜਾ ਭੌਜਲ ਕਠਨ ਸੰਸਾਰ ਸਾਗਰ ਹੈ, ਇੱਥੋਂ ਸਤਿਗੁਰੂ ਜੀ ਫਿਰ ਬਿਖਮ ਔਖੇ ਕਠਨ ਰਸਤੇ ਤੋਂ ਪਾਰ ਕਰਦੇ ਹਨ।
ਪ੍ਰੇਮ ਭਗਤ ਤਿਨ ਪਾਈਆ, ਵਿਖਿਆ ਨਾਹਿ ਜਰੇ।
ਜਿਹੜੇ ਪ੍ਰੇਮਾਂ ਰੂਪੀ ਪ੍ਰਮਾਤਮਾ ਦੀ ਭਗਤੀ ਕਰਦੇ ਨੇ ਗੁਰਸਿੱਖ ਪਿਆਰੇ, ਜਿਹੜੇ ਪ੍ਰੇਮ ਦੇ ਨਾਲ ਸਤਿਗੁਰੂ ਜੀਆਂ ਦੇ ਨਾਲ ਗੰਢ ਬੰਨ੍ਹਦੇ ਹਨ, ਸਤਿਗੁਰ ਕਹਿੰਦੇ ਪ੍ਰੇਮ ਭਗਤ ਤਿਨ ਪਾਈਆਂ, ਜਿਨ੍ਹਾਂ ਨੇ ਪ੍ਰੇਮਾਂ ਰੂਪੀ ਭਗਤੀ ਕੀਤੀ ਹੈ, ਵਿਖਿਆ ਨਾਹੀ ਜਰੇ, ਉਹਨਾਂ ਨੂੰ ਮਾਇਆ ਵਾਸ਼ਨਾ ਜਿਹੜੀ ਹੈ ਉਹ ਕਦੇ ਵੀ ਖਤਮ ਨਹੀਂ ਕਰ ਸਕਦੀ।
ਕੂੜ ਗਈ ਦੁਬਿਧਾ ਨਸੀ, ਪੂਰਨ ਸੱਚ ਭਰੇ।
ਫਿਰ ਜਿਨ੍ਹਾਂ ਦੇ ਹਿਰਦੇ ਅੰਦਰ ਪ੍ਰੇਮਾ ਰੂਪੀ ਭਗਤੀ ਆ ਜਾਵੇ, ਉਥੋਂ ਕੂੜ ਦਾ ਨਾਸ ਹੋ ਜਾਂਦਾ ਹੈ, ਮਨੁੱਖ ਦਾ ਮਨ ਦੁਬਿਧਾ ਹੈ, ਦੋ ਪੱਖੀ ਹੈ। ਸਤਿਗੁਰ ਕਹਿੰਦੇ ਉਹ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ, ਦੁਬਿਧਾ ਨਸ ਜਾਂਦੀ ਹੈ, ਪੂਰਨ ਸੱਚ ਭਰੇ ਉਹ ਸੱਚੇ ਵਾਹਿਗੁਰੂ ਜੀਆਂ ਦੇ ਚਰਨਾਂ ਦੇ ਨਾਲ ਜੁੜ ਕਰਕੇ ਪੂਰੇ ਹੋ ਜਾਂਦੇ ਹਨ।
ਪਾਰ ਬ੍ਰਹਮ ਪ੍ਰਭ ਸੇਵੰਦੇ, ਮਨ ਅੰਦਰ ਏਕ ਧਰੇ।
ਉਹ ਫਿਰ ਪਰਮਾਤਮਾ ਵਾਹਿਗੁਰੂ ਜੀਆਂ ਦੇ ਜਗਿਆਸੂ ਰੂਪ ਸਦਾ ਹੀ ਪਾਰਾਵਾਰ ਤੋਂ ਰਹਿਤ ਪਰਮਾਤਮਾ ਨੂੰ ਸੇਵਦੇ ਨੇ, ਉਹਦੀ ਸਲੌਤਾ ਕਰਦੇ ਨੇ। ਮਨ ਅੰਦਰ ਏਕ ਧਰੇ, ਕੇਵਲ ਉਹਨੂੰ ਇੱਕ ਜਾਣ ਕਰਕੇ, ਕੇਵਲ ਇੱਕ ਦੀ ਆਰਾਧਨਾ ਕਰਕੇ, ਕਿਉਂਕਿ ਇੱਕ ਪਛਾਣੂ ਜੀ ਕਾ ਇੱਕੋ ਰਖਣਹਾਰ, ਇਕਸ ਕਾ ਮਨ ਆਸਰਾ ਇੱਕੋ ਪ੍ਰਾਨ ਆਧਾਰ। ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ। ਪ੍ਰਮਾਤਮਾ ਨੇ ਵਾਰ-ਵਾਰ ਇੱਕ ਦੀ ਗੱਲ ਕੀਤੀ ਹੈ, ਉਸ ਇੱਕ ਨੂੰ ਅੰਦਰ ਵਸਾਇਆ ਪਰਮਾਤਮਾ ਦੇ ਗੁਣ ਜਿਹੜੇ ਪੈਦਾ ਹੁੰਦੇ ਹਨ।
ਮਹਾ ਦਿਵਸ ਮੂਰਤ ਭਲੇ, ਜਿਸ ਕਾ ਨਦਰ ਕਰੇ।
ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਹਿੰਦੇ ਮਹਾ ਦਿਵਸ ਮੂਰਤ ਭਲੇ, ਕਹਿੰਦੇ ਸਾਰੇ ਦਿਨ, ਇਹ ਸਾਰੇ ਮੂਰਤ, ਇਹ ਥਿੱਤਾਂ, ਇਹ ਵਾਰ, ਇਹ ਸਾਰੇ ਭਲੇ ਨੇ, ਪਰ ਜਿਹਦੇ ਉੱਪਰ ਸਤਿਗੁਰੂ ਜੀਆਂ ਦੀ ਕਿਰਪਾ ਹੋ ਜਾਵੇ। ਦੁਨੀਆ ਦੇ ਅੰਦਰ ਲੋਕ ਕਹਿੰਦੇ ਸੁਣੀਦੇ ਨੇ ਨਾ, ਆਹ ਦਿਨ ਚੰਗਾ ਨਹੀਂ, ਆਹ ਵਾਰ ਚੰਗਾ ਨਹੀਂ, ਆਹ ਮਹੂਰਤ ਚੰਗਾ ਨਹੀਂ, ਆਹ ਸਮਾਂ ਚੰਗਾ ਨਹੀਂ, ਪਰ ਸਤਿਗੁਰ ਕਹਿੰਦੇ ਨੇ ਨਾਨਕ ਸੋਈ ਦਿਨਸ ਸੁਹਾਵੜਾ, ਜਿਤ ਪ੍ਰਭ ਆਵੈ ਚਿੱਤ, ਜਿਤ ਦਿਨ ਵਿਸਰੈ ਪਾਰ ਬ੍ਰਹਮ, ਫਿੱਟ ਭੁਲੇਰੀ ਰੁੱਤ। ਕਹਿੰਦੇ ਜਿਹੜੇ ਦਿਨ ਪ੍ਰਮਾਤਮਾ ਚੇਤੇ ਆ ਜਾਵੇ, ਜਦੋਂ ਤੈਨੂੰ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਚੇਤੇ ਆਵੇ, ਉਹ ਸਾਰੇ ਦਿਨ, ਉਹ ਸਾਰੀਆਂ ਰੁੱਤਾਂ, ਉਹ ਸਾਰੀਆਂ ਥਿੱਤਾਂ ਜਿਹੜੀਆਂ ਹਨ ਉਹ ਭਲੀਆਂ ਹਨ। ਜਦੋਂ ਪ੍ਰਮਾਤਮਾ ਵਾਹਿਗੁਰੂ ਨਾ ਚੇਤੇ ਆਵੇ, ਉਹ ਕੋਈ ਵੀ ਰੁੱਤ ਜਿਹੜੀ ਹੈ ਉਹ ਚੰਗੀ ਨਹੀਂ ਲੱਗਦੀ। ਇਸੇ ਕਰਕੇ ਸਤਿਗੁਰ ਕਹਿੰਦੇ ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਗੁਰਸਿੱਖਾਂ ਵਾਸਤੇ ਸਾਰੇ ਦਿਨ ਮੂਰਤ ਵਾਰ ਭਲੇ ਨੇ, ਜਦੋਂ ਸਤਿਗੁਰੂ ਜੀਆਂ ਦੀ ਨਜ਼ਰੋਂ ਬਖਸ਼ਿਸ਼ ਹੋ ਜਾਵੇ ਜੀ।
ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ।
ਅਖੀਰਲੀ ਪੰਕਤੀ ਦੇ ਅੰਦਰ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ, ਨਾਨਕ ਮੰਗੈ ਦਰਸ ਦਾਨ। ਅਸੀਂ ਕੇਵਲ ਸਤਿਗੁਰੂ ਜੀਆਂ ਦੇ ਚਰਨਾਂ ਅੰਦੇ ਕਿਰਪਾ ਕਰਕੇ ਸਤਿਗੁਰੂ ਜੀਆਂ ਦੇ ਅੱਗੇ ਡੰਡੌਤ ਕਰਕੇ ਇਹ ਬੇਨਤੀ ਕਰਨੀ ਹੈ, ਸਤਿਗੁਰੂ ਜੀ ਕਿਰਪਾ ਕਰੋ, ਅਸੀਂ ਤੁਹਾਡੇ ਘਰੋਂ ਘਰੋਂ ਤੁਹਾਡੇ ਦਰਸ਼ਨਾਂ ਦਾ ਦਾਨ ਮੰਗਦੇ ਹਾਂ, ਕਿਉਂਕਿ ਸਤਿਗੁਰੂ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਸਤਿਗੁਰੂ ਸਾਨੂੰ ਆਪਣੇ ਗੁਲਾਮ ਬਣਾ, ਸਾਨੂੰ ਆਪਣੇ ਘਰ ਦੇ ਨੌਕਰ ਚਾਕਰ ਬਣਾ ਤੇ ਸਾਨੂੰ ਨਾਮ ਦਾ ਦਾਨ ਜਿਹੜਾ ਹੈ ਉਹ ਬਖਸ਼ਿਸ਼ ਕਰ, ਸਾਨੂੰ ਆਪਣੇ ਦਰਸ਼ਨਾਂ ਦਾ ਦਾਨ ਕਿਰਪਾ ਕਰਕੇ ਕਰੇ। ਕਿਰਪਾ ਕਰੋ ਹਰੇ, ਕਿਰਪਾ ਕਰਕੇ ਇਹ ਦਰਸ਼ਨਾਂ ਦਾ ਦਾਨ ਬਖਸ਼ਿਸ਼ ਕਰ। ਸਤਿਗੁਰੂ ਜੀ ਇਸ ਮਹੀਨੇ ਦੁਆਰਾ ਸਾਨੂੰ ਇਹ ਉਪਦੇਸ਼ ਦੁਆਰਾ ਨਵਾਜਦੇ ਨੇ। ਸਤਿਗੁਰੂ ਗੁਰੂ ਗਰੀਬ ਨਿਵਾਜ ਕਿਰਪਾ ਕਰਨ, ਇਹ ਫੱਗਣ ਮਹੀਨੇ ਦਾ ਉਪਦੇਸ਼ ਸਭ ਸੰਗਤਾਂ ਦੇ ਹਿਰਦੇ ਅੰਦਰ ਵਸ ਜਾਵੇ ਔਰ ਸਤਿਗੁਰੂ ਜੀ ਰਹਿਮਤ ਕਰਨ, ਸੁੱਖਾਂ ਭਰਿਆ ਇਹ ਮਹੀਨਾ ਸਤਿਗੁਰੂ ਜੀਆਂ ਦੀ ਨਾਮ ਬਾਣੀ ਦੇ ਅੰਦਰ ਬਤੀਤ ਹੋਵੇ, ਸਤਿਗੁਰੂ ਜੀਆਂ ਦੇ ਭਾਣੇ ਅੰਦਰ ਬਤੀਤ ਹੋਵੇ। ਦਾਸਾਂ ਕੋਲੋਂ ਵਿਚਾਰ ਕਰਦਿਆਂ ਹੋਇਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਆਪ ਸਰਬੱਤ ਸੰਗਤਾਂ ਬਖਸ਼ਣ ਯੋਗ ਹੋ, ਬਖਸ਼ ਲੈਣਾ ਜੀ। ਅਗਾਂਹ ਵਾਸਤੇ ਸਤਿਗੁਰੂ ਜੀ ਕਿਰਪਾ ਕਰਨ, ਆਪ ਵਿੱਚ ਵਰਤ ਕਰਕੇ ਆਪਣੀ ਵਡਿਆਈ ਆਪਣੀ ਸੋਭਾ ਇਸੇ ਤਰ੍ਹਾਂ ਕਰਵਾਉਂਦੇ ਰਹਿਣ। ਆਓ ਭੁੱਲਾਂ ਨਾ ਚਿਤਾਰਿਓ, ਪ੍ਰੇਮਾ ਭਾਵਨੀ ਦੇ ਨਾਲ ਅਖੀਰਲੀਆਂ ਪੰਕਤੀਆਂ ਪੜ੍ਹ ਕਰਕੇ ਫਿਰ ਫਤਿਹ ਦੀ ਸਾਂਝ ਪਾਈਏ ਜੀ।
ਨਾਨਕ ਮਹਾ ਦਿਵਸ ਮੂਰਤ ਭਲੈ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ।
ਕਿਰਪਾ ਕਰੋ ਹਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਓ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।